ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਜਾਂ ਲਾਈਟਨਿੰਗ ਜਾਂ ਹਲਕੇ ਛਿੱਟੇ ਹੋ ਸਕਦੇ ਨੇ, ਗਸਟੀ ਵਿੰਡਸ ਵੀ ਹੋ ਸਕਦੀਆਂ ਨੇ। ਉਹਦੇ ਵਾਸਤੇ ਆਈਐਮਡੀ ਵੱਲੋਂ ਅਠਾਰਾਂ ਔਰ ਉੱਨੀ ਤਰੀਕ ਨੂੰ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ Yellow Alert ਵੀ ਜਾਰੀ ਕੀਤਾ ਗਿਆ ਹੈ, ਪਰ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ।
ਮੈਡਮ, ਜਿਸ ਤਰ੍ਹਾਂ Heat Wave ਸ਼ੁਰੂ ਹੋ ਚੁੱਕੀਆਂ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਗਰਮ ਹਵਾਵਾਂ ਚੱਲਣਗੀਆਂ। ਜਿਵੇਂ ਤੁਸੀਂ ਦੱਸਿਆ ਅਠਾਰਾਂ ਤੇ ਉੱਨੀ ਨੂੰ ਹਲਕੀ ਬਾਰਿਸ਼ ਜ਼ਰੂਰ ਹੈਗੀ ਆ, ਪਰ ਉਸ ਤੋਂ ਬਾਅਦ Heat Wave ਜਿਵੇਂ ਇਸ ਤੇ ਜਾਰੀ ਰਹਿਣਗੀ।
ਜੀ, ਕਮਿੰਗ ਜਿਹੜੇ ਤਿੰਨ ਚਾਰ ਦਿਨ ਨੇ, ਇਹਨਾਂ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ।
ਕਿਸ ਤਰ੍ਹਾਂ ਧਿਆਨ ਰੱਖਣ ਲੋਕ ਇਸ ਮੌਸਮ ਦੇ ਵਿੱਚ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ, ਕਿਸ ਤਰ੍ਹਾਂ ਧਿਆਨ ਰੱਖਣ?
ਬਿਲਕੁਲ ਜੀ, ਕਿਉਂਕਿ ਦੋਨੇ ਹੀ ਡੇ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਹੇ ਨੇ, ਸੋ ਸਾਰਿਆਂ ਨੂੰ ਇਸ ਤਰ੍ਹਾਂ ਦੀ ਗਰਮੀ 'ਚ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ, ਸਪੈਸ਼ਲੀ ਜਿਹੜੇ ਪੀਕ ਸਨਸ਼ਾਈਨ ਆਵਰਸ ਹੁੰਦੇ ਆ, ਦੁਪਹਿਰ ਦੇ ਟਾਈਮ ਘਰ ਤੋਂ ਨਿਕਲਣਾ ਅਵੋਇਡ ਕਰਨਾ ਚਾਹੀਦਾ, ਤਾਂ ਹੀ ਜਾਓ ਜੇ ਬਹੁਤ ਜ਼ਰੂਰੀ ਹੈ। ਔਰ ਇਹਦੇ ਤੋਂ ਬਿਨਾਂ ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਣੇ ਚਾਹੀਦੇ ਨੇ।
ਮੈਡਮ, ਕਿਸਾਨਾਂ ਵਾਸਤੇ ਮੌਸਮ ਕਿਸ ਤਰ੍ਹਾਂ, ਕਿਉਂਕਿ ਖੇ- ਅ, ਕਣਕ ਦੀ ਵਾਢੀ ਚੱਲ ਰਹੀ ਆ ਤਾਂ ਕਣਕ ਦਾ ਕਿਸ ਤਰ੍ਹਾਂ ਧਿਆਨ ਰੱਖਣ? ਅਗਰ ਬਾਰਿਸ਼ ਵੀ ਹੁੰਦੀ ਉਸ ਦੌਰਾਨ ਕਿਸ ਤਰ੍ਹਾਂ ਧਿਆਨ ਰੱਖਣ? ਮੌਸਮ ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਹੈਗਾ ਹੈ?
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜਿਹੜਾ ਵੈਦਰ ਦੀ ਕੁਝ ਜਿਹੜੀ ਡਿਸਟਰਬੈਂਸ ਦੀ ਪ੍ਰਿਡਿਕਸ਼ਨ ਹੈ, ਉੱਥੇ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ, ਲਾਈਟਨਿੰਗ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਹਲਕੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ। ਸੋ ਉਹ ਜਿਹੜੇ ਉਹ ਵਾਲੇ ਡਿਸਟ੍ਰਿਕਟਸ ਨੇ, ਉਹਦੇ ਵਿੱਚ ਫਾਰਮਰਸ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਪਰ ਬਾਕੀ ਜਿਹੜੇ ਹਿੱਸਿਆਂ ਦੇ ਵਿੱਚ ਮੌਸਮ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ, ਸੋ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ ਉਹ ਫਾਰਮਰਸ ਕੰਟੀਨਿਊ ਕਰ ਸਕਦੇ ਨੇ।
ਬਾਕੀ ਫਸਲਾਂ ਵਾਸਤੇ ਮੌਸਮ ਠੀਕ ਹੈ ਜੀ?
ਜੀ, ਫਿਲਹਾਲ ਜੇ ਅਸੀਂ ਡੇ ਟਾਈਮ ਟੈਂਪਰੇਚਰ ਦੇਖੀਏ ਤਾਂ ਨੀਅਰ ਨਾਰਮਲ ਹੀ ਚੱਲ ਰਿਹਾ, ਕਿਉਂਕਿ ਹੁਣ ਜਿਹੜੀਆਂ ਰੱਬੀ ਕ੍ਰੌਪਸ ਤਾਂ ਸਾਰੀਆਂ ਆਲਮੋਸਟ ਮੇਨ ਕ੍ਰੌਪਸ ਮੈਚੁਰ ਹੋ ਚੁੱਕੀਆਂ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ। ਔਰ ਜੇ ਹੋਰ ਕੋਈ ਫਲ ਜਾਂ ਸਬਜ਼ੀਆਂ ਦੀਆਂ ਕ੍ਰੌਪਸ ਫਾਰਮਰਸ ਨੇ ਲਾਈਆਂ ਹੋਈਆਂ ਨੇ, ਉਹਦਾ ਜ਼ਰੂਰ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਉਹਨਾਂ ਨੂੰ ਜਿਹੜੀ ਉਹਦੀ ਮੋਨੀਟਰਿੰਗ ਰੈਗੂਲਰਲੀ ਕਰਦੇ ਰਹਿਣਾ ਚਾਹੀਦਾ। ਜੇ ਲੱਗਦਾ ਕਿ ਕ੍ਰੌਪ ਤੇ ਸਟ੍ਰੈਸ ਆ ਰਿਹਾ ਤਾਂ ਉਹਨਾਂ ਨੂੰ ਹਲਕਾ ਪਾਣੀ ਵੀ ਦੇ ਦੇਣਾ ਚਾਹੀਦਾ।
ਤਾਂ ਬਿਲਕੁਲ ਅ, ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਆ ਤੁਹਾਡੇ ਨਾਲ ਸਾਂਝੀ ਕੀਤੀ ਆ। ਅ, ਵਧੇਰੇ ਅਪਡੇਟ ਲਈ ਦੇਖਦੇ ਰਹੋ Jagbani ਟੀਵੀ। ਸੋ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਪੂਰੀ ਜਾਣਕਾਰੀ ਲਵਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਮੌਸਮ ਦੀ ਹੁਣ ਤਾਜ਼ਾ ਅਪਡੇਟ ਕੀ ਹੈਗੀ ਹੈ, ਕੀ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ 'ਚ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਅੱਠ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਦਾ ਮਿਨੀਮਮ ਟੈਂਪਰੇਚਰ ਜੋ ਛੱਬੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਹੈ, ਇਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਸੋਲਾਂ ਅਪ੍ਰੈਲ ਦਾ highest night time temperature observe ਕੀਤਾ ਗਿਆ। ਇਹਦੇ ਤੋਂ ਪਹਿਲਾਂ ਉੱਨੀ ਸੌ ਇਕਿਆਸੀ ਦੇ ਵਿੱਚ ਪੱਚੀ ਪੁਆਇੰਟ ਇੱਕ degree centigrade night time temperature record ਕੀਤਾ ਗਿਆ ਸੀ, ਪਰ ਅੱਜ ਉਹ ਰਿਕਾਰਡ ਜਿਹੜਾ ਬ੍ਰੇਕ ਹੋ ਕੇ ਛੱਬੀ ਪੁਆਇੰਟ ਦੋ degree centigrade night time temperature ਹੋ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਉਹਨਾਂ ਦੇ ਵਿੱਚ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਜਾਂ ਲਾਈਟਨਿੰਗ ਜਾਂ ਹਲਕੇ ਛਿੱਟੇ ਹੋ ਸਕਦੇ ਨੇ, ਗਸਟੀ ਵਿੰਡਸ ਵੀ ਹੋ ਸਕਦੀਆਂ ਨੇ।
ਉਹਦੇ ਵਾਸਤੇ ਆਈਐਮਡੀ ਵੱਲੋਂ ਅਠਾਰਾਂ ਔਰ ਉੱਨੀ ਤਰੀਕ ਨੂੰ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ Yellow Alert ਵੀ ਜਾਰੀ ਕੀਤਾ ਗਿਆ ਹੈ, ਪਰ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ।
ਮੈਡਮ, ਜਿਸ ਤਰ੍ਹਾਂ Heat Wave ਸ਼ੁਰੂ ਹੋ ਚੁੱਕੀਆਂ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਗਰਮ ਹਵਾਵਾਂ ਚੱਲਣਗੀਆਂ। ਜਿਵੇਂ ਤੁਸੀਂ ਦੱਸਿਆ ਅਠਾਰਾਂ ਤੇ ਉੱਨੀ ਨੂੰ ਹਲਕੀ ਬਾਰਿਸ਼ ਜ਼ਰੂਰ ਹੈਗੀ ਆ, ਪਰ ਉਸ ਤੋਂ ਬਾਅਦ Heat Wave ਜਿਵੇਂ ਇਸ ਤਰ੍ਹਾਂ ਹੀ ਜਾਰੀ ਰਹਿਣਗੀ?
ਜੀ, ਕਮਿੰਗ ਜਿਹੜੇ ਤਿੰਨ ਚਾਰ ਦਿਨ ਨੇ, ਇਹਨਾਂ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ।
ਕਿਸ ਤਰ੍ਹਾਂ ਧਿਆਨ ਰੱਖਣ ਲੋਕ ਇਸ ਮੌਸਮ ਦੇ ਵਿੱਚ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ, ਕਿਸ ਤਰ੍ਹਾਂ ਧਿਆਨ ਰੱਖਣ?
ਬਿਲਕੁਲ ਜੀ, ਕਿਉਂਕਿ ਦੋਨੇ ਹੀ ਡੇ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਹੇ ਨੇ, ਸੋ ਸਾਰਿਆਂ ਨੂੰ ਇਸ ਤਰ੍ਹਾਂ ਦੀ ਗਰਮੀ 'ਚ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ, ਸਪੈਸ਼ਲੀ ਜਿਹੜੇ ਪੀਕ ਸਨਸ਼ਾਈਨ ਆਵਰਸ ਹੁੰਦੇ ਆ, ਦੁਪਹਿਰ ਦੇ ਟਾਈਮ ਘਰ ਤੋਂ ਨਿਕਲਣਾ ਅਵੋਇਡ ਕਰਨਾ ਚਾਹੀਦਾ, ਤਾਂ ਹੀ ਜਾਓ ਜੇ ਬਹੁਤ ਜ਼ਰੂਰੀ ਹੈ। ਔਰ ਇਹਦੇ ਤੋਂ ਬਿਨਾਂ ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਣੇ ਚਾਹੀਦੇ ਨੇ।
ਮੈਡਮ, ਕਿਸਾਨਾਂ ਵਾਸਤੇ ਮੌਸਮ ਕਿਸ ਤਰ੍ਹਾਂ, ਕਿਉਂਕਿ ਕਣਕ ਦੀ ਵਾਢੀ ਚੱਲ ਰਹੀ ਆ ਤਾਂ ਕਣਕ ਦਾ ਕਿਸ ਤਰ੍ਹਾਂ ਧਿਆਨ ਰੱਖਣ, ਅਗਰ ਬਾਰਿਸ਼ ਵੀ ਹੁੰਦੀ ਉਸ ਦੌਰਾਨ ਕਿਸ ਤਰ੍ਹਾਂ ਧਿਆਨ ਰੱਖਣ, ਮੌਸਮ ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਹੈਗਾ?
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜਿਹੜਾ ਵੈਦਰ ਦੀ ਕੁਝ ਜਿਹੜੀ ਡਿਸਟਰਬੈਂਸ ਦੀ ਪ੍ਰਿਡਿਕਸ਼ਨ ਹੈ, ਉੱਥੇ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ, ਲਾਈਟਨਿੰਗ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਹਲਕੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ। ਸੋ ਉਹ ਜਿਹੜੇ ਉਹ ਵਾਲੇ ਡਿਸਟ੍ਰਿਕਟਸ ਨੇ, ਉਹਦੇ ਵਿੱਚ ਫਾਰਮਰਸ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਪਰ ਬਾਕੀ ਜਿਹੜੇ ਹਿੱਸਿਆਂ ਦੇ ਵਿੱਚ ਮੌਸਮ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ, ਸੋ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ ਉਹ ਫਾਰਮਰਸ ਕੰਟੀਨਿਊ ਕਰ ਸਕਦੇ ਨੇ।
ਬਾਕੀ ਫਸਲਾਂ ਵਾਸਤੇ ਮੌਸਮ ਠੀਕ ਹੈ ਜੀ?
ਜੀ, ਫਿਲਹਾਲ ਜੇ ਅਸੀਂ ਡੇ ਟਾਈਮ ਟੈਂਪਰੇਚਰ ਦੇਖੀਏ ਤਾਂ ਨੀਅਰ ਨਾਰਮਲ ਹੀ ਚੱਲ ਰਿਹਾ, ਕਿਉਂਕਿ ਹੁਣ ਜਿਹੜੀਆਂ ਰੱਬੀ ਕ੍ਰੌਪਸ ਤਾਂ ਸਾਰੀਆਂ ਆਲਮੋਸਟ ਮੇਨ ਕ੍ਰੌਪਸ ਮੈਚੁਰ ਹੋ ਚੁੱਕੀਆਂ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ। ਔਰ ਜੇ ਹੋਰ ਕੋਈ ਫਲ ਜਾਂ ਸਬਜ਼ੀਆਂ ਦੀਆਂ ਕ੍ਰੌਪਸ ਫਾਰਮਰਸ ਨੇ ਲਾਈਆਂ ਹੋਈਆਂ ਨੇ, ਉਹਦਾ ਜ਼ਰੂਰ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਉਹਨਾਂ ਨੂੰ ਜਿਹੜੀ ਉਹਦੀ ਮੋਨੀਟਰਿੰਗ ਰੈਗੂਲਰਲੀ ਕਰਦੇ ਰਹਿਣਾ ਚਾਹੀਦਾ। ਜੇ ਲੱਗਦਾ ਕਿ ਕ੍ਰੌਪ ਤੇ ਸਟ੍ਰੈਸ ਆ ਰਿਹਾ ਤਾਂ ਉਹਨਾਂ ਨੂੰ ਹਲਕਾ ਪਾਣੀ ਵੀ ਦੇ ਦੇਣਾ ਚਾਹੀਦਾ।
ਤਾਂ ਬਿਲਕੁਲ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਆ ਤੁਹਾਡੇ ਨਾਲ ਸਾਂਝੀ ਕੀਤੀ ਆ। ਵਧੇਰੇ ਅਪਡੇਟ ਦੇਖਦੇ ਰਹੋ Jagbani ਟੀਵੀ। ਸੋ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਪੂਰੀ ਜਾਣਕਾਰੀ ਲਵਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਮੌਸਮ ਦੀ ਹੁਣ ਤਾਜ਼ਾ ਅਪਡੇਟ ਕੀ ਹੈਗੀ ਹੈ, ਕੀ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ 'ਚ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਅੱਠ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਦਾ ਮਿਨੀਮਮ ਟੈਂਪਰੇਚਰ ਜੋ ਛੱਬੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਹੈ, ਇਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਸੋਲਾਂ ਅਪ੍ਰੈਲ ਦਾ highest night time temperature observe ਕੀਤਾ ਗਿਆ। ਇਹਦੇ ਤੋਂ ਪਹਿਲਾਂ ਉੱਨੀ ਸੌ ਇਕਿਆਸੀ ਦੇ ਵਿੱਚ ਪੱਚੀ ਪੁਆਇੰਟ ਇੱਕ degree centigrade night time temperature record ਕੀਤਾ ਗਿਆ ਸੀ, ਪਰ ਅੱਜ ਉਹ ਰਿਕਾਰਡ ਜਿਹੜਾ ਬ੍ਰੇਕ ਹੋ ਕੇ ਛੱਬੀ ਪੁਆਇੰਟ ਦੋ degree centigrade night time temperature ਹੋ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਉਹਨਾਂ ਦੇ ਵਿੱਚ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਜਾਂ ਲਾਈਟਨਿੰਗ ਜਾਂ ਹਲਕੇ ਛਿੱਟੇ ਹੋ ਸਕਦੇ ਨੇ, ਗਸਟੀ ਵਿੰਡਸ ਵੀ ਹੋ ਸਕਦੀਆਂ ਨੇ। ਉਹਦੇ ਵਾਸਤੇ ਆਈਐਮਡੀ ਵੱਲੋਂ ਅਠਾਰਾਂ ਔਰ ਉੱਨੀ ਤਰੀਕ ਨੂੰ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ Yellow Alert ਵੀ ਜਾਰੀ ਕੀਤਾ ਗਿਆ ਹੈ, ਪਰ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ।
ਮੈਡਮ, ਜਿਸ ਤਰ੍ਹਾਂ Heat Wave ਸ਼ੁਰੂ ਹੋ ਚੁੱਕੀਆਂ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਗਰਮ ਹਵਾਵਾਂ ਚੱਲਣਗੀਆਂ। ਜਿਵੇਂ ਤੁਸੀਂ ਦੱਸਿਆ ਅਠਾਰਾਂ ਤੇ ਉੱਨੀ ਨੂੰ ਹਲਕੀ ਬਾਰਿਸ਼ ਜ਼ਰੂਰ ਹੈਗੀ ਆ, ਪਰ ਉਸ ਤੋਂ ਬਾਅਦ Heat Wave ਜਿਵੇਂ ਇਸ ਤਰ੍ਹਾਂ ਹੀ ਜਾਰੀ ਰਹਿਣਗੀ?
ਜੀ, ਕਮਿੰਗ ਜਿਹੜੇ ਤਿੰਨ ਚਾਰ ਦਿਨ ਨੇ, ਇਹਨਾਂ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ।
ਕਿਸ ਤਰ੍ਹਾਂ ਧਿਆਨ ਰੱਖਣ ਲੋਕ ਇਸ ਮੌਸਮ ਦੇ ਵਿੱਚ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ, ਕਿਸ ਤਰ੍ਹਾਂ ਧਿਆਨ ਰੱਖਣ?
ਬਿਲਕੁਲ ਜੀ, ਕਿਉਂਕਿ ਦੋਨੇ ਹੀ ਡੇ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਹੇ ਨੇ, ਸੋ ਸਾਰਿਆਂ ਨੂੰ ਇਸ ਤਰ੍ਹਾਂ ਦੀ ਗਰਮੀ 'ਚ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ, ਸਪੈਸ਼ਲੀ ਜਿਹੜੇ ਪੀਕ ਸਨਸ਼ਾਈਨ ਆਵਰਸ ਹੁੰਦੇ ਆ, ਦੁਪਹਿਰ ਦੇ ਟਾਈਮ ਘਰ ਤੋਂ ਨਿਕਲਣਾ ਅਵੋਇਡ ਕਰਨਾ ਚਾਹੀਦਾ, ਤਾਂ ਹੀ ਜਾਓ ਜੇ ਬਹੁਤ ਜ਼ਰੂਰੀ ਹੈ। ਔਰ ਇਹਦੇ ਤੋਂ ਬਿਨਾਂ ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਣੇ ਚਾਹੀਦੇ ਨੇ।
ਮੈਡਮ, ਕਿਸਾਨਾਂ ਵਾਸਤੇ ਮੌਸਮ ਕਿਸ ਤਰ੍ਹਾਂ, ਕਿਉਂਕਿ ਕਣਕ ਦੀ ਵਾਢੀ ਚੱਲ ਰਹੀ ਆ ਤਾਂ ਕਣਕ ਦਾ ਕਿਸ ਤਰ੍ਹਾਂ ਧਿਆਨ ਰੱਖਣ, ਅਗਰ ਬਾਰਿਸ਼ ਵੀ ਹੁੰਦੀ ਤਾਂ ਉਸ ਦੌਰਾਨ ਕਿਸ ਤਰ੍ਹਾਂ ਧਿਆਨ ਰੱਖਣ, ਮੌਸਮ ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਹੈਗਾ?
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜਿਹੜਾ ਵੈਦਰ ਦੀ ਕੁਝ ਜਿਹੜੀ ਡਿਸਟਰਬੈਂਸ ਦੀ ਪ੍ਰਿਡਿਕਸ਼ਨ ਹੈ, ਉੱਥੇ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ, ਲਾਈਟਨਿੰਗ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਹਲਕੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ। ਸੋ ਉਹ ਜਿਹੜੇ ਉਹ ਵਾਲੇ ਡਿਸਟ੍ਰਿਕਟਸ ਨੇ, ਉਹਦੇ ਵਿੱਚ ਫਾਰਮਰਸ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਪਰ ਬਾਕੀ ਜਿਹੜੇ ਹਿੱਸਿਆਂ ਦੇ ਵਿੱਚ ਮੌਸਮ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ, ਸੋ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ ਉਹ ਫਾਰਮਰਸ ਕੰਟੀਨਿਊ ਕਰ ਸਕਦੇ ਨੇ।
ਬਾਕੀ ਫਸਲਾਂ ਵਾਸਤੇ ਮੌਸਮ ਠੀਕ ਹੈ ਜੀ?
ਜੀ, ਫਿਲਹਾਲ ਜੇ ਅਸੀਂ ਡੇ ਟਾਈਮ ਟੈਂਪਰੇਚਰ ਦੇਖੀਏ ਤਾਂ ਨੀਅਰ ਨਾਰਮਲ ਹੀ ਚੱਲ ਰਿਹਾ, ਕਿਉਂਕਿ ਹੁਣ ਜਿਹੜੀਆਂ ਰੱਬੀ ਕ੍ਰੌਪਸ ਤਾਂ ਸਾਰੀਆਂ ਆਲਮੋਸਟ ਮੇਨ ਕ੍ਰੌਪਸ ਮੈਚੁਰ ਹੋ ਚੁੱਕੀਆਂ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ। ਔਰ ਜੇ ਹੋਰ ਕੋਈ ਫਲ ਜਾਂ ਸਬਜ਼ੀਆਂ ਦੀਆਂ ਕ੍ਰੌਪਸ ਫਾਰਮਰਸ ਨੇ ਲਾਈਆਂ ਹੋਈਆਂ ਨੇ, ਉਹਦਾ ਜ਼ਰੂਰ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਉਹਨਾਂ ਨੂੰ ਜਿਹੜੀ ਉਹਦੀ ਮੋਨੀਟਰਿੰਗ ਰੈਗੂਲਰਲੀ ਕਰਦੇ ਰਹਿਣਾ ਚਾਹੀਦਾ। ਜੇ ਲੱਗਦਾ ਕਿ ਕ੍ਰੌਪ ਤੇ ਸਟ੍ਰੈਸ ਆ ਰਿਹਾ ਤਾਂ ਉਹਨਾਂ ਨੂੰ ਹਲਕਾ ਪਾਣੀ ਵੀ ਦੇ ਦੇਣਾ ਚਾਹੀਦਾ।
ਤਾਂ ਬਿਲਕੁਲ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਆ ਤੁਹਾਡੇ ਨਾਲ ਸਾਂਝੀ ਕੀਤੀ ਆ। ਵਧੇਰੇ ਅਪਡੇਟ ਲਈ ਦੇਖਦੇ ਰਹੋ Jagbani ਟੀਵੀ। ਸੋ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਪੂਰੀ ਜਾਣਕਾਰੀ ਲਵਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਮੌਸਮ ਦੀ ਹੁਣ ਤਾਜ਼ਾ ਅਪਡੇਟ ਕੀ ਹੈਗੀ ਹੈ, ਕੀ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ 'ਚ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਅੱਠ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਦਾ ਮਿਨੀਮਮ ਟੈਂਪਰੇਚਰ ਜੋ ਛੱਬੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਹੈ, ਇਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਸੋਲਾਂ ਅਪ੍ਰੈਲ ਦਾ highest night time temperature observe ਕੀਤਾ ਗਿਆ। ਇਹਦੇ ਤੋਂ ਪਹਿਲਾਂ ਉੱਨੀ ਸੌ ਇਕਿਆਸੀ ਦੇ ਵਿੱਚ ਪੱਚੀ ਪੁਆਇੰਟ ਇੱਕ degree centigrade night time temperature record ਕੀਤਾ ਗਿਆ ਸੀ, ਪਰ ਅੱਜ ਉਹ ਰਿਕਾਰਡ ਜਿਹੜਾ ਬ੍ਰੇਕ ਹੋ ਕੇ ਛੱਬੀ ਪੁਆਇੰਟ ਦੋ degree centigrade night time temperature ਹੋ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਉਹਨਾਂ ਦੇ ਵਿੱਚ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਜਾਂ ਲਾਈਟਨਿੰਗ ਜਾਂ ਹਲਕੇ ਛਿੱਟੇ ਹੋ ਸਕਦੇ ਨੇ, ਗਸਟੀ ਵਿੰਡਸ ਵੀ ਹੋ ਸਕਦੀਆਂ ਨੇ। ਉਹਦੇ ਵਾਸਤੇ ਆਈਐਮਡੀ ਵੱਲੋਂ ਅਠਾਰਾਂ ਔਰ ਉੱਨੀ ਤਰੀਕ ਨੂੰ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ Yellow Alert ਵੀ ਜਾਰੀ ਕੀਤਾ ਗਿਆ ਹੈ, ਪਰ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ।
ਮੈਡਮ, ਜਿਸ ਤਰ੍ਹਾਂ Heat Wave ਸ਼ੁਰੂ ਹੋ ਚੁੱਕੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਗਰਮ ਹਵਾਵਾਂ ਚੱਲਣਗੀਆਂ। ਜਿਵੇਂ ਤੁਸੀਂ ਦੱਸਿਆ ਅਠਾਰਾਂ ਤੇ ਉੱਨੀ ਨੂੰ ਹਲਕੀ ਬਾਰਿਸ਼ ਜ਼ਰੂਰ ਹੈਗੀ ਆ, ਪਰ ਉਸ ਤੋਂ ਬਾਅਦ Heat Wave ਜਿਵੇਂ ਇਸ ਤਰ੍ਹਾਂ ਹੀ ਜਾਰੀ ਰਹਿਣਗੀ?
ਜੀ, ਕਮਿੰਗ ਜਿਹੜੇ ਤਿੰਨ ਚਾਰ ਦਿਨ ਨੇ, ਇਹਨਾਂ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ।
ਕਿਸ ਤਰ੍ਹਾਂ ਧਿਆਨ ਰੱਖਣ ਲੋਕ ਇਸ ਮੌਸਮ ਦੇ ਵਿੱਚ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ, ਕਿਸ ਤਰ੍ਹਾਂ ਧਿਆਨ ਰੱਖਣ?
ਬਿਲਕੁਲ ਜੀ, ਕਿਉਂਕਿ ਦੋਨੋਂ ਹੀ ਡੇ ਔਰ ਨਾਈਟ ਟਾਈਮ।